ਡਾਕਟਰ ਸਾਹਿਬ, ਦੇਸੀ ਘਿਓ ਦੇ ਬਾਰੇ ਤਾਂ ਡਾਕਟਰਾਂ ਨੇ ਡਰਾ ਹੀ ਬਹੁਤ ਰੱਖਿਆ। ਤੁਹਾਡੇ ਤਾਂ ਕੋਲੇਸਟ੍ਰੋਲ ਵੱਧ ਜੂਗਾ ਜੀ, ਤੁਹਾਡਾ ਬੀਪੀ ਵਧਣ ਲੱਗ ਜੂਗਾ ਜੀ, ਤੁਸੀਂ ਫਲਾਨਾ ਤੇਲ ਖਾਓ, ਤੁਸੀਂ ਸਨਫਲਾਵਰ ਆਉਂਦਾ, ਤੁਸੀਂ ਓਲਿਵ ਆਇਲ ਆਉਂਦਾ, ਤੁਸੀਂ ਆਹ ਖਾਓ। ਦੇਸੀ ਘਿਓ ਘਰਾਂ ਚੋਂ ਗਾਇਬ ਹੋ ਰਿਹਾ।
ਤੁਸੀਂ ਵੀ ਗੋਰਿਆਂ ਦੇ ਮਗਰ ਲੱਗ ਗਏ ਨਾ। ਤੁਸੀਂ ਵੀ ਗੋਰਿਆਂ ਦੇ ਮਗਰ ਲੱਗ ਗਏ ਨਾ। ਗੋਰੇ ਜਦੋਂ ਹਿੰਦੁਸਤਾਨ ਆਏ ਸੀਗੇ ਨਾ, ਉਹਨਾਂ ਨੇ ਲੋਕਾਂ ਦੀ ਉਮਰ ਘਟਾਉਣ ਦੇ ਲਈ ਤੁਹਾਨੂੰ ਡਾਲਡਿਆਂ, ਰਿਫਾਈਂਡਾਂ ਦੇ ਚੱਕਰਾਂ 'ਚ ਘਸੋੜ ਦਿੱਤਾ। ਜਦ ਕਿ ਤਦ ਜਿਹੜੇ ਲੋਕ ਦੇਸੀ ਘਿਓ ਖਾਂਦੇ ਸੀਗੇ ਨਾ ਤਾਂ ਪਸੀਨਾ ਬਹਾਉਂਦੇ ਸੀਗੇ, ਉਹਨਾਂ ਦੀ ਉਮਰ 100-100 ਸਾਲ ਹੁੰਦੀ ਸੀਗੀ। ਤੇ ਉਹਨਾਂ ਦੇ ਸਰੀਰ ਤਕੜੇ ਰਹਿੰਦੇ ਸੀਗੇ, ਕੋਈ ਦਰਦ ਨਹੀਂ, ਕੋਈ ਬਿਮਾਰੀ ਨਹੀਂ, ਕੋਈ ਕਮਜ਼ੋਰੀ ਨਹੀਂ, ਕੋਈ ਥਕਾਨ ਨਹੀਂ। ਉਹ ਚੰਗੇ ਸੀਗੇ ਕਿ ਆਪਾਂ ਚੰਗੇ ਆ? ਅੱਜ 25 ਸਾਲ 'ਚ ਹਾਰਟ ਅਟੈਕ ਆ ਰਿਹਾ, ਕਿਉਂ ਆ ਰਿਹਾ ਜੀ? 25 ਸਾਲ ਦੇ ਮੁੰਡੇ ਨੂੰ ਵੀ ਤੁਸੀਂ ਹਸਪਤਾਲ 'ਚ ਸੁਣਿਆ ਹੋਊਗਾ ਕਿ ਸਟੰਟ ਪੈ ਗਿਆ, ਬਾਈਪਾਸ ਸਰਜਰੀ ਹੋ ਗਈ।
ਰਿਹਾ, ਕੋਈ ਸ਼ੱਕ ਨਹੀਂ।
ਕਿੰਨੇ ਐਥਲੀਟ ਸੁਣੇ ਕਿ ਇੱਕ ਪਾਸੇ ਰਨ ਲੈਣ ਲਈ ਭੱਜੇ, ਦੂਜੇ ਪਾਸੇ ਪਹੁੰਚੇ ਨਹੀਂ, ਰਸਤੇ 'ਚ ਹੀ ਮਰ ਗਏ। ਕਿੰਨੇ ਜਿਮ ਦੇ ਵਿੱਚ ਲੋਕ ਵੇਟ ਚੱਕਦੇ ਚੱਕਦੇ ਡਿੱਗ ਗਏ। ਸਮਝ ਰਹੇ ਹੋ ਨਾ? ਕੋਈ ਕ੍ਰਿਕਟ ਦਾ ਛੱਕਾ ਮਾਰਨ ਲਈ ਨੀਚੇ ਨੂੰ ਉੱਡਿਆ, ਉਦੋਂ ਬਾਅਦ ਨੀਚੇ ਉਹ ਨੀਚੇ ਡਿੱਗ ਗਿਆ, ਉੱਠਿਆ ਹੀ ਨਹੀਂ। ਇਹਦਾ ਕੀ ਮਤਲਬ? ਹਾਰਟ ਸਿੰਕ ਕਰ ਗਿਆ। ਹਾਰਟ ਸਿੰਕ ਕਿਉਂ ਕਰ ਗਿਆ? ਕਿਉਂਕਿ ਖੂਨ ਦੇ ਧੱਬੇ ਜਿਹੜੇ ਸੀਗੇ ਕੋਲੇਸਟ੍ਰੋਲ ਦੇ, ਉਹ ਤੁਹਾਡੇ ਹਾਰਟ 'ਚ ਜਾ ਕੇ ਜੰਮ ਗਏ। ਹਾਰਟ ਸਿੰਕ ਮਤਲਬ ਕਿ ਤੁਸੀਂ ਕੋਲੈਪਸ ਔਨ the movement. ਦੇਸੀ ਘਿਓ ਨੂੰ ਗੂਗਲ ਕਰਕੇ ਦੇਖਣਾ, ਤੁਹਾਡਾ HDL level ਜਿਹੜਾ ਵਾ ਉਸ ਨੂੰ ਵਧਾਉਂਦਾ ਵਾ ਉਹ ਤੇ LDL ਨੂੰ ਘਟਾਉਂਦਾ ਵਾ। ਇਹ ਗੂਗਲ ਕਰਕੇ ਦੇਖਣਾ, ਹੋ ਸਕਦਾ ਮੈਂ ਗਲਤ ਬੋਲਦਾ, ਬਟ ਗੂਗਲ ਝੂਠ ਨਹੀਂ ਬੋਲਦੀ। ਵਿਕੀਪੀਡੀਆ ਖੋਲ ਕੇ ਦੇਖ ਲੈਣਾ ਦੇਸੀ ਘਿਓ ਦਾ, ਇਹ ਹਕੀਕਤਾਂ ਨੇ। ਸੋ ਦੇਸੀ ਘਿਓ ਖਾਣਾ ਚਾਹੀਦਾ ਵਾ, 45 ਮਿੰਟ ਦੀ ਸੈਰ ਕਰਨੀ ਚਾਹੀਦੀ ਹੈ, ਤੁਸੀਂ ਕਦੀ ਬਿਮਾਰ ਨਹੀਂ ਪਓਗੇ, ਕਦੀ ਤੁਹਾਨੂੰ ਹਾਰਟ ਦੀ ਪ੍ਰੋਬਲਮਸ ਨਹੀਂ ਆਉਣਗੀਆਂ।